ਦੀ ਟੀਮ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਹੁਣ ਮੈਂ
ਬੜੇ ਲੰਬੇ ਸਮੇਂ
ਜਿੰਨੇ ਵੀ ਸਟੇਜ ਦੇ ਖੱਬੇ ਬੰਨੇ, ਮੇਰੇ ਖੱਬੇ ਬੰਨੇ ਜਿੰਨੇ ਵੀ ਨੌਜਵਾਨ ਆਗੂ ਸਾਡੀ ਟੀਮ ਦੇ ਮੈਂਬਰ ਖੜੇ ਨੇ, ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਪੰਡਾਲ ਦੇ ਵਿੱਚ ਆ ਜਾਓ। ਜੇ ਤੁਸੀਂ ਸਾਰੇ ਪੰਡਾਲ ਦੇ ਵਿੱਚ ਬਿਰਾਜਮਾਨ ਹੋਵੋਗੇ, ਫਿਰ ਹੀ ਅਸੀਂ ਆਪਣੇ ਸਟੇਜ ਦੀ ਕਾਰਵਾਈ ਪੂਰੇ ਸੁਚੱਜੇ ਢੰਗ ਨਾਲ ਚਲਾ ਪਾਵਾਂਗੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸਾਡੇ ਭਰਾ ਪਿੱਛੇ ਖੜੇ ਨੇ, ਉਹ ਵੀ ਪੰਡਾਲ ਦੇ ਵਿੱਚ ਆ ਕੇ ਬਿਰਾਜਮਾਨ ਹੋ ਜਾਣ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਜੁਝਾਰੂ ਆਗੂ ਸਰਦਾਰ ਰਾਜ ਸਿੰਘ ਜੀ ਖਾਲਸਾ, ਜੋ ਆਪਣੇ ਵਿਚਾਰ ਰੱਖਣਗੇ। ਸਰਦਾਰ ਰਾਜ ਸਿੰਘ ਜੀ ਖਾਲਸਾ, ਜਿਹੜੇ ਲੰਮੇ ਸਮੇਂ ਤੋਂ ਪੰਜਾਬ ਪੰਜਾਬੀਆਂ ਦੀ ਗੱਲ ਕਰਦੇ ਆ ਰਹੇ ਨੇ, ਪੰਜਾਬ ਦੀ ਗੱਲ ਕਰਦੇ ਆ ਰਹੇ ਨੇ, ਲੱਖਾ ਸਿੰਘ ਸਿਧਾਣਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ।
ਵਾਹਿਗੁਰੂ ਜੀ, ਸਹੁੰ ਖਾਓ ਵੀ ਤੁਸੀਂ ਅੱਜ ਵਿਸਾਖੀ ਤੇ ਆਏ ਹੋ, ਦਮਦਮਾ ਸਾਹਿਬ ਦੀ ਧਰਤੀ ਤੇ ਆਏ ਹੋ, ਖੜਨ ਆਏ ਹੋ ਬਾਈ ਯਾਰ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਬੈਠੋ ਪਹਿਲਾਂ ਯਾਰ, ਫੇਰ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਬੈਠੋ ਵੀਰੇ, ਆਓ ਯਾਰ, ਏਦਾਂ ਨਾ ਕਰੋ।